ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਭ ਦਾ? ਅੱਜ ਆਪਾਂ ਤੁਹਾਡੇ ਲੈ ਕੇ ਆਏ ਇੱਕ ਬਹੁਤ ਹੀ ਸ਼ਾਨਦਾਰ ਵੈਨਟੀਆਂ, ਜਿਹੜੀਆਂ ਕਿ ਤੁਹਾਡੇ ਘਰ ਨੂੰ ਚਾਰ ਚੰਨ ਲਾ ਦੇਣਗੀਆਂ।
ਭਾਜੀ, ਇਹ ਵੈਨਿਟੀਜ਼ ਕਿਉਂ ਦਿਖਾਈ? ਇਹਨਾਂ ਤਾਂ ਬਹੁਤ ਮਹਿੰਗੀਆਂ ਹੁੰਦੀਆਂ ਜੀ, ਵੱਡੇ ਲੋਕਾਂ ਦੇ ਕੰਮ ਹੁੰਦੇ ਨੇ।
ਵੀਰੇ, ਆਪਾਂ ਇਹ ਕੰਮ ਤੇਰੀ ਗੱਲ ਜਮਾ ਜਾਇਜ਼ ਹੈ, ਇਹ ਵੱਡੇ ਲੋਕਾਂ ਦੇ ਕੰਮ ਹੈ, ਪਰ ਆਪਾਂ ਇਹ ਚੀਜ਼ਾਂ ਹਰ ਇੱਕ ਘਰ ਦੇ ਵਿੱਚ ਲਵਾ ਦੇਣੀਆਂ।
ਮਹਿੰਗੀਆਂ?
ਇਹ ਮਹਿੰਗੀਆਂ ਨਹੀਂ ਹੈਗੀਆਂ ਵੀਰੇ। ਇਹ ਮਹਿੰਗੀਆਂ ਹੈਗੀਆਂ ਬਠਿੰਡਾ, ਬਰਨਾਲਾ, ਲੁਧਿਆਣਾ, ਜਲੰਧਰ, ਮੋਹਾਲੀ, ਚੰਡੀਗੜ੍ਹ, ਵੱਡੇ ਸ਼ਹਿਰਾਂ ਦੇ ਵਿੱਚ ਮਹਿੰਗੀਆਂ ਹੈ।
ਸ਼ਹਿਰਾਂ 'ਚ। ਠੀਕ ਹੈ।
ਰਾਜਸਥਾਨ ਮਾਰਬਲ ਰਾਮਪੁਰਾ ਫੂਲ ਤੇ ਮਹਿੰਗੀ ਨਹੀਂ ਹੈਗੀ। ਇਹ ਆਈਟਮਾਂ ਜਿਹੜੀਆਂ ਹੈਗੀਆਂ ਇੰਪੋਰਟਡ ਬੇਸਨ ਵਾਲੀਆਂ, ਇਹ ਆਪਾਂ ਹਰ ਇੱਕ ਘਰ ਦੇ ਵਿੱਚ ਲਵਾ ਦੇਵਾਂਗੇ ਦੋਸਤੋ, ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਭਾਜੀ, ਜਿਹੜੇ ਹਿਸਾਬ ਨਾਲ ਬਣਾਈ ਹੋਈ ਹੈ ਨਾ, ਪ੍ਰੀਮੀਅਮ ਕੁਆਲਿਟੀ ਹੈ, ਇੱਕਦਮ ਜੇ ਪੱਥਰ ਪੁੱਥਰ ਲੱਗਿਆ ਹੋਇਆ,
ਬਿਲਕੁਲ ਪ੍ਰੀਮੀਅਮ ਕੁਆਲਿਟੀ ਹੈ ਜੀ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਤੁਸੀਂ ਦੇਖੋ, ਬਲੈਕ ਗ੍ਰੇਨਾਈਟ ਹੈ ਜੀ, ਇਹ PVC sheet ਦੀਆਂ ਬਣੀਆਂ ਹੋਈਆਂ ਸਰ, ਵਾਟਰਪ੍ਰੂਫ ਤੇ ਸਿਉਂਕ ਪ੍ਰੂਫ ਹੈ।
ਆਹ ਦੇਖੋ। ਬਾਤ ਹੈ ਯਾਰ।
ਇਹਨਾਂ ਦੇ ਬੇਸਨ ਵੀ ਬਲੈਕ ਹੈ, ਬੇਸਨ ਜਿਹੇ ਜਿਹਾ ਮਰਜ਼ੀ ਲਾ ਲਓ ਤੁਸੀਂ, ਆਪਣੇ ਕੋਲ ਕਲਰ ਕਾਫੀ ਮਿਲ ਜਾਣਗੇ ਬੇਸਨ ਦੇ ਵਿੱਚ, ਜਿਵੇਂ ਕਿ ਗ੍ਰੇ ਮਿਲ ਜੂਗਾ ਜੀ, ਕਰੀਮ ਮਿਲ ਜੂਗਾ ਜੀ, ਇਹ ਕਰੀਮ ਤੇ ਬਰਾਊਨ ਮਿਲ ਜੂਗਾ ਜੀ।
ਹਾਂ, ਇੱਧਰ ਬਿਲਕੁਲ ਬਿਲਕੁਲ, ਆਹ ਉੱਪਰ ਦਿਖਾਈ ਵੀਰੇ, ਜਿਹੜੇ ਬੇਸਨ ਨੇ ਨਾ, ਬੇਸਨ ਬਹੁਤ
ਹਨਾ? ਹਾਂ, ਆਪਣੇ ਕੋਲ ਬਹੁਤ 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 ਕਲਰ ਹੈ ਵੀਰੇ, ਆਪਣੇ ਕੋਲ ਘੱਟੋ ਘੱਟ 35 ਤੋਂ 40 ਡਿਜ਼ਾਈਨ ਮਿਲ ਜਾਣਗੇ।
ਇਹ ਮੈਟ ਦੇ ਵਿੱਚ ਹੈਗਾ ਭਾਜੀ?
ਡਿਜ਼ਾਈਨ ਹਾਂਜੀ, ਇਹ ਮੈਟ ਫਿਨਿਸ਼ ਦੇ ਵਿੱਚ ਆ ਗਏ ਜੀ, ਇਹ ਸਪੈਸ਼ਲ ਆਈਟਮ ਹੈ ਸਾਰੀਆਂ ਮੈਟ ਫਿਨਿਸ਼ ਦੇ ਵਿੱਚ। ਇੱਕ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਗਲਾਸ ਵਾਲੀ ਵੈਨਟੀ। ਅਸੀਂ ਖੁੱਲਾ ਚੈਲੰਜ ਕਰਦੇ ਆ ਦੋਸਤੋ, ਖੁੱਲਾ ਚੈਲੰਜ ਵੀ ਜਿਹੜੀ ਇਹ ਗਲਾਸ ਵਾਲੀ ਵੈਨਟੀ ਹੈਗੀ ਹੈ, ਇਹ ਤੁਹਾਨੂੰ ਕਿਤੋਂ ਨਹੀਂ ਮਿਲਣੀ।
ਕਿਆ ਬਾਤ ਹੈ। ਕਿਆ ਬਾਤ ਹੈ, ਵਾਕਈ ਭਾਜੀ, ਮੈਂ ਵੀ ਪਹਿਲੀ ਵਾਰ ਦੇਖੀ ਹੈ ਕਿਸੇ ਦੁਕਾਨ ਤੇ ਇਹ ਚੀਜ਼।
ਹਾਂਜੀ, ਇਹ ਖੁੱਲਾ ਚੈਲੰਜ ਹੋਊਗਾ। ਜਿਹੜੀ ਇਹ ਗਲਾਸ ਵਾਲੀ ਵੈਨਿਟੀ ਹੈ, ਜੋ ਰੇਟ ਆਪਾਂ ਦੇ ਦਾਂਗੇ, ਪਹਿਲੀ ਗੱਲ ਤਾਂ ਇਹ ਚੀਜ਼ ਨਹੀਂ ਕਿਤੋਂ ਮਿਲਣੀ ਤੁਹਾਨੂੰ, ਬਾਕੀ ਆਪਣੇ ਵਰਗਾ ਰੇਟ ਨਹੀਂ ਮਿਲਣਾ। ਜਿਵੇਂ ਹੁਣ ਇਹ ਵੈਨਿਟੀਜ਼ ਹੈ ਜੀ, ਹਨਾ, ਇਹ ਜਿਵੇਂ ਤੁਸੀਂ ਕਹਿ ਰਹੇ ਹੋ ਮਹਿੰਗੀਆਂ ਹੈ, ਇਹ ਕੋਈ ਮਹਿੰਗੀਆਂ ਨਹੀਂ ਹੈਗੀਆਂ। ਇਹ ਆਪਣੇ ਕੋਲ ਸਟਾਰਟਿੰਗ ਰੇਂਜ ਹੈ ਸਿਰਫ ਹੀ ਸਿਰਫ 3300 ਰੁਪਏ ਤੋਂ।
ਭਾਜੀ, ਸਿਰਫ 3300 ਰੁਪਏ?
ਹਾਂਜੀ ਦੋਸਤੋ, ਸਿਰਫ 3300 ਰੁਪਏ ਤੋਂ ਆਪਣੇ ਕੋਲ ਸਟਾਰਟਿੰਗ ਰੇਂਜ ਹੈ। ਜਿਹੇ ਜਿਹੇ ਮਰਜ਼ੀ ਡਿਜ਼ਾਈਨ ਲੈ ਲਓ, ਇਦੂੰ ਵੀ ਮਤਲਬ ਕਿ ਬਹੁਤ ਘੈਂਟ ਘੈਂਟ ਡਿਜ਼ਾਈਨ ਮਿਲ ਜਾਣਗੇ ਆਪਣੇ ਕੋਲ।
ਬਿਲਕੁਲ ਦੋਸਤੋ, ਭਾਜੀ, ਪਰ 3300 ਰੁਪਏ ਕੁਝ ਵੀ ਨਹੀਂ ਯਾਰ, ਇੰਨੀ ਸੋਹਣੀ ਚੀਜ਼ ਬਣੀ ਹੋਈ ਹੈ।
ਤਾਂ ਹੀ ਤਾਂ ਮੈਂ ਤੁਹਾਨੂੰ ਕਹਿਤੀ ਗੱਲ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਮਹਿੰਗੀਆਂ ਹੀ ਆ, ਆਪਣੇ ਕੋਲ ਆਪਾਂ ਇਹ ਚੀਜ਼ਾਂ ਲੋਕਾਂ ਦੇ ਘਰਾਂ ਦੇ ਵਿੱਚ ਲਵਾ ਦੇਵਾਂਗੇ ਸਾਰਿਆਂ ਦੇ ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਬੇਸਨ ਤੁਸੀਂ ਹੋਰ ਵੀ ਦੇਖ ਸਕਦੇ ਹੋ ਯਾਰ, ਉੱਪਰ ਬਣੇ ਹੋਏ ਨੇ, ਆਹ ਚੀਜ਼ਾਂ ਸਾਰੀਆਂ ਘੈਂਟ ਨੇ ਪੂਰੇ ਪੂਰੇ ਭਾਜੀ, ਮਤਲਬ ਅਕੋਰਡਿੰਗ ਟੂ ਬੇਸਨ ਥੋੜਾ ਬਹੁਤ ਇੱਧਰ ਉੱਧਰ ਹੋ ਸਕਦਾ ਹੈ।
ਨਹੀਂ, ਬੇਸਨ ਜਿਹੇ ਜਿਹਾ ਮਰਜ਼ੀ ਲਾਓ ਜੀ।
ਅੱਛਾ।
ਹਾਂ।
ਕੋਈ ਚੱਕਰ ਨਹੀਂ ਉਸ
ਕੋਈ ਚੱਕਰ ਨਹੀਂ। ਜਿਵੇਂ ਹੁਣ ਬਲੈਕ ਹੈ ਜੀ, ਜੇ ਕਈ ਕਸਟਮਰ ਕਹਿ ਦਿੰਦੇ ਆ ਵੀ ਸਾਨੂੰ ਬਲੈਕ ਨਹੀਂ ਪਸੰਦ, ਗੋਲਡਨ ਲਾ ਲਓ, ਗੋਲਡਨ ਨਹੀਂ ਲਾਉਣਾ, ਬਲੈਕ ਵਾਈਟ ਲਾ ਲਓ, ਕੋਈ ਮਰਜ਼ੀ ਬੇਸਨ ਲਾਓ।
ਜਿਹੜਾ ਮਰਜ਼ੀ ਲੈ ਲਓ, ਕਹਿਣ ਦਾ ਮਤਲਬ।
ਹਾਂਜੀ, ਬੇਸਨ ਜਿਹੜਾ ਮਰਜ਼ੀ।
ਭਾਜੀ, ਆਉਣਾ ਕਿੱਥੇ ਪਊਗਾ ਜੀ?
ਇਹ ਤੁਹਾਨੂੰ ਪਰਚੇਜ ਕਰਨ ਵਾਸਤੇ ਜੀ ਸਾਡਾ ਸ਼ੋਰੂਮ ਹੈ ਜੀ ਰਾਜਸਥਾਨ ਮਾਰਬਲ, ਰਾਮਪੁਰਾ ਫੁੱਲ, ਬਠਿੰਡਾ ਰੋਡ ਤੇ ਜੀ।
ਤੇ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਕੋਈ ਜਾਣਕਾਰੀ ਚਾਹੀਦੀ ਹੈ ਕਾਲ ਕਰ।